ਸਤਿ ਸ਼੍ਰੀ ਅਕਾਲ ਜੀ। ਮੇਰਾ ਬੈਕਗ੍ਰਾਉਂਡ ਚਾਹੇ ਪਿੰਡਾਂ ਦਾ, ਬਟ ਮੇਰੀ ਪਰਵਰਿਸ਼ ਜਲੰਧਰ ਸ਼ਹਿਰ 'ਚ ਹੋਈ, ਮੈਂ ਪਲਿਆ ਸ਼ਹਿਰ ਦਾ ਹੀ ਹਾਂ। ਫਿਰ ਵੀ ਪੰਜਾਬੀ ਜ਼ਬਾਨ ਨਾਲ ਇੰਨਾ ਮੋਹ ਕਿਵੇਂ? ਫਿਰ ਵੀ ਪਿੰਡਾਂ ਬਾਰੇ, ਸਾਡੇ ਪੇਂਡੂ ਰਹਿਣ ਸਹਿਣ ਬਾਰੇ ਇੰਨਾ ਪਤਾ ਕਿੱਦਾਂ? ਮੈਂ ਸੋਚਦਾ ਤੇ ਮੈਨੂੰ ਸਮਝ ਆਉਂਦੀ ਕਿ ਮੈਂ ਜਿਹੜੇ ਬਚਪਨ 'ਚ ਗੀਤ ਸੁਣਦਾ ਰਿਹਾ ਨਾ, ਠੇਠ ਪੰਜਾਬੀ ਵਾਲੇ, ਜਿਹਦੇ 'ਚ ਮਲਵਈ ਰੰਗ, ਦੁਆਬੇ ਦਾ ਰੰਗ, ਮਾਝੇ ਦਾ ਰੰਗ, ਪੁਆਧ ਦਾ, ਇਹ ਸਾਰੇ ਸੁਣਦੇ ਰਹੇ ਆ ਨਾ, ਉਹਦੇ 'ਚੋਂ ਇਹ ਰਸ ਮਿਲਿਆ ਮੈਨੂੰ। ਜਿੱਦਾਂ ਅਸੀਂ ਕਈ ਵਾਰ ਗੀਤ ਸੁਣ ਲੈਂਦੇ ਆ ਪਰ ਸਾਨੂੰ ਉਹਦੇ ਅਰਥ ਨਹੀਂ ਪਤਾ ਲੱਗਦੇ, ਤੇ ਮੈਨੂੰ ਨਾ ਚੀਜ਼ ਅੜ ਜਾਂਦੀ ਮੇਰੇ ਦਿਮਾਗ 'ਚ ਵੀ ਇਹਦਾ ਲਾਈਨ ਦਾ ਜਾਂ ਇਸ ਸ਼ਬਦ ਦਾ ਮਤਲਬ ਕੀ ਹੈ, ਮੈਨੂੰ ਪਤਾ ਹੋਣਾ ਚਾਹੀਦਾ, ਮੈਂ ਤਾਂ ਜ਼ਿਆਦਾ ਇੰਜੋਏ ਕਰਦਾ। ਹੁਣ ਜਿੱਦਾਂ ਅੱਜ ਤੁਹਾਡੇ ਨਾਲ ਮੈਂ ਗੱਲ ਕਰਨੀ ਹੈ, ਇੱਕ ਮੈਂ ਗੀਤ ਸੁਣਦਾ ਹੁੰਦਾ ਸੀ, ਹੁਣ ਵੀ ਸੁਣਦਾ ਗੱਡੀ ਚਲਾ ਕੇ, ਮਤਲਬ ਬਾਬੂ ਸਿੰਘ ਮਾਨ ਹੋਣਾਂ ਦੇ ਲਿਖੇ ਮੈਂ ਸੈਂਕੜੇ ਜਾਂ ਹਜ਼ਾਰਾਂ ਗੀਤ ਕਹਿ ਲਓ ਸੁਣੇ ਨੇ। Mohd Sadiq ਸਾਹਿਬ, ਰਣਜੀਤ ਕੌਰ ਜੀ ਨੂੰ ਮੈਂ ਬਹੁਤ ਸੁਣਿਆ, ਹੁਣ ਵੀ ਸੁਣਦਾ। ਉਹਨਾਂ ਦਾ ਗੀਤ ਜਿਹੜਾ ਨਾ, ਮਤਲਬ ਉਹਦਾ ਇੱਕ ਇੱਕ ਸ਼ਬਦ ਇੰਜੋਏ ਕਰਨ ਵਾਲਾ। ਜੀ ਕਹਿੰਦੀ ਹੈ ਵੀ ਨਾ ਕੋਈ ਟੂਮ ਤੇ ਨਾ ਕੋਈ ਟੱਲਾ, ਨਾ ਕੋਈ ਛਾਪ ਤੇ ਨਾ ਕੋਈ ਛੱਲਾ। ਸੱਸ ਆਪਣੇ ਦਮਾਦ ਨੂੰ, ਜਵਾਈ ਨੂੰ ਕਹਿ ਰਹੀ ਹੈ ਜਿਹੜਾ ਤਰੌਜਾ ਲੈਣ ਆਇਆ, ਯਾਨੀ ਤੀਸਰੀ ਵਾਰੀ ਆਪਣੀ ਵਾਈਫ ਨੂੰ ਲੈਣ ਆਇਆ, ਤੇ ਉਹ ਜਦੋਂ ਵੀ ਆਉਂਦਾ ਨਾ, ਕੋਈ ਨਾ ਕੋਈ ਔਰਨਾਮੈਂਟ ਲੈ ਆਉਂਦਾ ਬਣਾ ਕੇ, ਕੋਈ ਛੋਟੀ ਮੋਟੀ ਛਾਪ ਲੈ ਆਂਦੀ, ਰਿੰਗ ਜਾਂ ਕੋਈ ਬੁੰਦੇ ਲੈ ਆਂਦੇ, ਸੱਸ ਨੂੰ ਫੜਾ ਗਿਆ। ਤੇ ਐਤਕੀ ਹੁਣ ਵਿਚਾਰੇ ਦੀ ਸਮਰੱਥਾ ਨਹੀਂ ਤੇ ਉਦਾਂ ਹੀ ਆ ਗਿਆ ਖਾਲੀ। ਤੇ ਉਹ ਵੇਖਣ ਡਈ ਹੈ ਵੀ ਇਹ ਹੁਣ ਆਇਆ ਤੇ ਇਹਨੇ ਕੋਈ ਚੀਜ਼ ਤੇ ਫੜਾਈ ਨਹੀਂ ਵੀ ਬੀਬੀ ਇਹ ਲੈ ਕੇ ਆਇਆ ਮੈਂ, ਤੇ ਇਦਾਂ ਤਾਂ ਨਹੀਂ ਕੁੜੀ ਤੋਰਨੀ ਅਸੀਂ, ਹਨਾ। ਪੁਰਾਣੇ ਸਮੇਂ ਦੀਆਂ ਗੱਲਾਂ ਨੇ ਵੀ ਅਗਲਿਆਂ ਨੂੰ ਹੁੰਦਾ ਸੀ, ਤੇ ਉਦੋਂ ਮਸਾਂ ਮਸਾਂ ਦੇ ਸਾਕ ਹੁੰਦੇ ਸੀ ਕਿਤੇ। ਤੇ ਉਹ ਫਿਰ ਉਹਦੇ ਚ ਉਹਨੂੰ ਮਿਹਣਾ ਮਾਰਦੀ, ਕਹਿੰਦੀ ਨਾ ਕੋਈ ਟੂਮ ਤੇ ਨਾ ਕੋਈ ਟੱਲਾ, ਨਾ ਕੋਈ ਛਾਪ ਤੇ ਨਾ ਕੋਈ ਛੱਲਾ, ਆ ਗਿਓ ਪ੍ਰਾਹੁਣਿਆ ਕੱਲਾ, ਸਿੱਲੇ ਕਾਂ ਵਰਗਾ ਬਣ ਕੇ। ਸਿੱਲਾ ਕਾਂ, ਮੀਂਹ 'ਚ ਭਿੱਜਿਆ ਕਾਂ ਵੇਖਿਆ ਤੇਰਾ ਤਾਰ ਤੇ ਐਂ ਬੈਠਾ ਹੁੰਦਾ ਡਰ ਕੇ, ਹਨਾ, ਉਹ ਸਹਿਮਿਆ ਜਿਹਾ ਵਿਚਾਰਾ ਬੈਠਾ ਹੁੰਦਾ, ਪਾਣੀ ਨਾਲ ਹੀ ਭਿੱਜਿਆ ਹੁੰਦਾ। ਏਦਾਂ ਦਾ ਵਿਚਾਰਾ ਜਵਾਈ ਸਹਿਮਿਆ ਜਿਹਾ ਬੈਠਾ ਵੀ ਮੈਂ ਖਾਲੀ ਹੱਥ ਆਇਆ, ਵੀ ਪਤਾ ਨਹੀਂ ਭੇਜਣਗੇ ਕਿ ਨਹੀਂ, ਪਰ ਭਰਿਆ ਪੀਤਾ ਬੜਾ ਫਿਰਦਾ ਅੰਦਰੋਂ। ਨਾ ਕੋਈ ਟੂਮ ਤੇ ਨਾ ਕੋਈ ਟੱਲਾ, ਨਾ ਕੋਈ ਛਾਪ ਤੇ ਨਾ ਕੋਈ ਛੱਲਾ, ਆ ਗਿਓ ਪ੍ਰਾਹੁਣਿਆ ਕੱਲਾ, ਸਿੱਲੇ ਕਾਂ ਵਰਗਾ ਬਣ ਕੇ, ਛੱਲਣ ਆ ਗਿਓ ਬਾਰਾਂ ਤਾਲੀ ਮਾਂ ਵਰਗਾ ਬਣ ਕੇ। ਉਹਨੂੰ ਮਿਹਣਾ ਮਾਰਦੀ ਕਿ ਆਪਣੀ ਮਾਂ ਵਰਗਾ ਪਖੰਡੀ ਆਂ, ਤੂੰ ਵੀ ਲੁੱਟਣ ਆ ਗਿਆ ਸਾਨੂੰ। ਹਾਲਾਂਕਿ ਵਿਚਾਰਾ ਕੀ ਲੁੱਟਣ ਆਇਆ, ਤੇ ਉਹ ਤੇ ਆਪਣੀ ਵਹੁਟੀ ਲੈਣ ਆਇਆ ਉੱਥੋਂ। ਪਰ ਉਹ ਹੁਣ ਜਦੋਂ ਲੜਾਈ ਹੋਵੇ ਫਿਰ ਮਿਹਣੇ ਤੇ ਮਾਰਨੇ ਆ ਨਾ। ਉਹ ਵੀ ਅੱਗੋਂ ਭਰਿਆ ਪੀਤਾ ਫਿਰਦਾ, ਆਪਣੀ ਸੱਸ ਨੂੰ ਕਹਿੰਦਾ ਜਿਹੜੇ ਪਾਏ ਟੂਮ ਤਗਾਦੇ, ਕਹਿੰਦਾ ਜਿੰਨੇ ਵੀ ਤੈਨੂੰ ਪਹਿਲੋਂ ਪਾਏ ਮੈਂ ਸਾਰੇ ਵੇਚ ਬੁੱਢੜੀਏ ਖਾਧੇ। ਕਹਿੰਦਾ ਤੂੰ ਰੱਖਿਆ ਕੋਈ? ਨਾਲ ਹੀ ਤੇ ਵੇਚ ਦਿੰਦੇ ਹੋ ਤੁਸੀਂ। ਜਿਹੜੇ ਪਾਏ ਟੂਮ ਤਗਾਦੇ ਸਾਰੇ ਵੇਚ ਬੁੱਢੜੀਏ ਖਾਧੇ, ਹੁਣ ਤੂੰ ਨਾ ਕਰ ਘਾਟੇ ਵਾਧੇ। ਕਹਿੰਦਾ ਮੇਰੇ ਨਾਲ ਕੋਈ ਮਤਲਬ ਘਾਟਾ ਵਾਧਾ ਨਾ ਕਰੀਂ ਆ ਤੇ ਉਹ, ਕਹਿੰਦਾ ਮੈਨੂੰ ਚੀਂ ਪੈਂ ਪਸੰਦ ਨਹੀਂ, ਹੁਣ ਤੂੰ ਨਾ ਕਰ ਘਾਟੇ ਵਾਧੇ, ਨਹੀਂ ਕੋਈ ਕਜੀਆ ਪੈ ਜਾਊਗਾ। ਮੈਂ ਉਹ ਕਹਿੰਦਾ ਕਲੇਸ਼ ਪਾਊਂ ਇੱਥੇ, ਨਾ ਤੋਰੀ ਤਾਂ ਜੱਟ ਵਰੰਟਾਂ ਨਾਲ ਵੀ ਲੈ ਜਾਊਗਾ। ਕਹਿੰਦਾ ਹੁਣ ਤਾਂ ਸਰਕਾਰ ਵੀ ਕਹਿੰਦੀ ਹੈ ਕਿ ਇਦਾਂ ਤੁਸੀਂ ਰੱਖ ਨਹੀਂ ਸਕਦੇ ਕਿਸੇ ਦੀ ਪਤਨੀ ਨੂੰ। ਮੈਂ ਤਾਂ ਕਹਿੰਦਾ ਕੋਰਟ ਚੋਂ ਵਾਰੰਟ ਲਿਆ ਕੇ ਲੈ ਜਾਊਂਗਾ। ਫਿਰ ਉਹ ਅੱਗੋਂ ਕਿੰਨਾ ਵਧੀਆ ਉਹਨੂੰ ਚੈਲੰਜ ਕਰਦੀ ਹੈ। ਉਹ ਕਹਿੰਦੀ ਹੈ ਵੇ ਹੱਥ ਮਾਰ ਅਕਲ ਨੂੰ ਕਾਕਾ, ਕਾਹਨੂੰ ਬਣਿਆ ਫਿਰੇ ਲੜਾਕਾ, ਪੇਟ ਦਬਕੇ ਨਾ ਮਾਰ।
ਹੱਥ ਮਾਰ ਅਕਲ ਨੂੰ ਕਾਕਾ, ਕਾਹਨੂੰ ਬਣਿਆ ਫਿਰੇ ਲੜਾਕਾ, ਤੈਨੂੰ ਸਿਖਰ ਦੁਪਹਿਰੇ ਡਾਕਾ ਕਿਹੜਾ ਮਾਰਨ ਦੇ ਦੂਗਾ? ਮਾਰ ਮਾਰ ਕੇ ਹੂਰੇ ਵੇ ਕੋਈ ਨਾਸਾਂ ਫੇਹ ਦੂਗਾ। ਕਹਿੰਦੀ ਉਹਦਾ ਮਦਰ ਡਰਾ ਰਹੀ ਵੀ ਕੁੱਟ ਨਾ ਖਾ ਕੇ ਜਾਈਂ ਇੱਥੋਂ ਕਿਤੇ, ਐਡੇ ਭਲੇ ਮਾਨਸ ਨਾ ਸਮਝੀਂ। ਉਹ ਫਿਰ ਕਹਿੰਦਾ ਸਾਰੀ ਭੋਏਂ ਕਰ ਬੈਠਾ ਗਹਿਣੇ, ਕਹਿੰਦਾ ਮੈਂ ਤਾਂ ਜ਼ਮੀਨ ਵੀ ਗਹਿਣੇ ਰੱਖ ਬੈਠਾ ਵਿਆਹ ਦੇ ਚੱਕਰ 'ਚ, ਸਾਰੀ ਸਾਰੀ ਭੋਏਂ ਕਰ ਬੈਠਾ ਗਹਿਣੇ, ਮੈਂ ਤਾਂ ਗਿਣ ਗਿਣ ਬਦਲੇ ਲੈਣੇ। ਕਹਿੰਦਾ ਵੀ ਜੇ ਇਦਾਂ ਕਰੋਗੇ ਤਾਂ ਬਦਲੇ ਫਿਰ ਮੈਂ ਵੀ ਲਵਾਂਗਾ ਹੁਣ। ਬੁੜੀਏ ਅਜੇ ਵੀ ਲੱਗ ਜਾ ਕਹਿਣੇ, ਤੋਰ ਤਰੌਜਾ ਧੀ ਦਾ ਨੀ, ਧੀ ਦਾ ਤਰੌਜਾ ਤੋਰ ਦੇ, ਯਾਨੀ ਜਿਹੜਾ ਤੀਸਰੀ ਵਾਰੀ ਲੈਣ ਆਉਂਦੇ ਆ। ਤੋਰ ਤਰੌਜਾ ਧੀ ਦਾ ਨੀ, ਤੋਰਨੀ ਆ ਤਾਂ ਤੋਰਨੀ ਆ, ਫਿਰ ਖੁੰਡਾ ਦੀਂਹਦਾ ਨੀ। ਉਹਨੇ ਵੀ ਖੁੰਡਾ ਚੱਕ ਲਿਆ। ਫਿਰ ਉਹ ਕਹਿੰਦੀ, ਉਹ ਡਰਾ ਰਹੀ ਆਪਣੇ ਹਸਬੈਂਡ ਦਾ, ਯਾਨੀ ਉਹਦੇ ਸਹੁਰੇ ਦਾ ਡਰਾਵਾ ਦੇ ਰਹੀ, ਵੇ ਉਹ ਹੁਣੇ ਖੇਤ ਚੋਂ ਆ ਕੇ ਬੈਠਕ ਦੇ ਵਿੱਚ ਪਲੰਗ ਢਹਾ ਕੇ, ਉਹ ਦੱਸ ਰਹੀ ਵੀ ਕਿੱਦਾਂ ਸੇਵਾ ਕਰੇਗਾ ਤੇਰੀ, ਪਲੰਗ ਦੇ ਉੱਤੇ ਚਤਈ ਵਿਛਾ ਕੇ, ਚਤਈ ਚਾਰ ਤਹਿਵਾਂ ਵਾਲੀ ਹੁੰਦੀ ਸੀ ਨਾ ਵਿਛਾਉਣ ਵਾਲੀ, ਪਲੰਗ ਦੇ ਉੱਤੇ ਚਤਈ ਵਿਛਾ ਕੇ ਤੈਨੂੰ ਖਣਗ ਖਵਾ ਦੂਗਾ, ਬੜਾ ਸੁਭਾਅ ਦਾ ਭੈੜਾ ਵੇ, ਕੁੱਟ-ਕੁੱਟ ਮੋਛੇ ਪਾ ਦੂਗਾ, ਵੀ ਐਵੇਂ ਨੀਲ ਨਾ ਪਵਾ ਕੇ ਜਾਈਂ, ਤੇਰਾ ਸਹੁਰਾ ਬੜਾ ਕੱਬਾ ਈ। ਉਹ ਵੀ ਅੱਗੋਂ ਕਹਿੰਦਾ ਫਿਰ, ਕਹਿੰਦਾ ਉਹ ਤਾਂ ਕਦੋਂ ਖੇਤ ਚੋਂ ਆਉਂਦਾ, ਵੀ ਪਤਾ ਨਹੀਂ ਕਦੋਂ ਆਉਣਾ ਉਹਨੇ, ਮੈਂ ਤੈਨੂੰ ਹੁਣੇ ਨਹੀਂ ਆਉਂਦਾ ਪਾਉਂਦਾ। ਲੈ ਕਹਿੰਦਾ ਤੈਨੂੰ ਮੈਂ ਹੁਣੇ ਚੈਲੰਜ ਕਰਦਾ, ਵੇਖੂੰ ਕਿਹੜਾ ਆਣ ਛਡਾਉਂਦਾ। ਕਹਿੰਦਾ ਦੇਖਦੇ ਆ ਫਿਰ ਕਿਹੜਾ ਛਡਾਉਂਦਾ ਤੈਨੂੰ ਆ ਕੇ। ਮੌਤ ਦੇ ਮੂੰਹ ਵਿੱਚ ਆਈ ਨੂੰ ਵੱਜਦੇ ਵੇਖ ਘਸੁੰਨ, ਛੇੜ ਕੇ ਵੇਖ ਜਵਾਈ ਨੂੰ। ਕਹਿੰਦਾ ਲੈ ਪਾ ਹੱਥ, ਤੈਨੂੰ ਮੈਂ ਦੱਸਾਂ ਸਵਾਦ ਫਿਰ। ਫਿਰ ਉਹ ਮਾਤਾ ਵੀ ਅੰਦਰੋਂ ਥੋੜ੍ਹੀ ਡਰ ਗਈ ਵੀ ਇਹ ਓਨਾ ਨਰਮ ਨਹੀਂ ਜਿੰਨਾ ਅਸੀਂ ਸਮਝਦੇ ਹਾਂ। ਫਿਰ ਉਹ ਹੱਥ ਜੋੜ ਕੇ ਉਹਨੂੰ ਕਹਿੰਦੀ ਹੈ ਵੀ ਰੱਬਾ ਜਾਨ ਛਡਾ ਲੈ ਇਹ ਤੋਂ, ਵੇ ਆਹ ਲੈ ਹੱਥ ਜੜਾ ਲੈ ਮੈਥੋਂ, ਮੈਂ ਕੋਈ ਨਾਬਰ ਤਾਂ ਨਹੀਂ ਤੇਥੋਂ, ਵੀ ਮੈਂ ਕਦੋਂ ਮੁੱਕਰੀ ਆ, ਮੈਂ ਕੋਈ ਨਾਬਰ ਤਾਂ ਨਹੀਂ ਤੇਥੋਂ, ਵੇ ਜਾ ਲੈ ਜਾ ਕਾਕੀ ਨੂੰ। ਉਹਨੂੰ ਹੁਣ ਡਰ ਹੈ ਵੀ ਇਹ ਨਾ ਵੀ ਮੁੜ ਕੇ ਲੈ ਕੇ ਨਾ ਆਵੇ ਇਹਨੂੰ ਕਦੀ ਵਾਪਸ ਇੱਥੇ ਗੇੜਾ ਕਢਾਉਣ। ਵੇ ਜਾ ਲੈ ਜਾ ਕਾਕੀ ਨੂੰ, ਪਰ ਵਰਤਦਿਆਂ ਦੇ ਸਾਕ ਹੁੰਦੇ, ਕਹਿੰਦੀ ਮਿਲਦੇ ਵਰਤਦੇ ਰਹੀਦਾ, ਪਰ ਵਰਤਦਿਆਂ ਦੇ ਸਾਕ ਹੁੰਦੇ, ਮਿਲ ਜਾਇਓ ਵਿਸਾਖੀ ਨੂੰ, ਵੀ ਵਿਸਾਖੀ ਨੂੰ ਕੁੜੀ ਨੂੰ ਲੈ ਕੇ ਜ਼ਰੂਰ ਆ ਜਾਈਂ ਇੱਕ ਵਾਰੀ, ਇਹ ਨਾ ਵੀ ਹੁਣ ਆਉਣਾ ਛੱਡ ਦੇ। ਉਹਨੇ ਵੀ ਫਿਰ ਜਦੋਂ ਬਿਠਾ ਲਈ ਪਿੱਛੇ ਸਾਈਕਲ ਦੇ ਕੈਰੀਅਰ ਤੇ, ਇੱਕ ਲੱਤ ਥੱਲੇ ਲੱਗੀ ਹੈ, ਦੂਜੀ ਪੈਡਲ ਤੇ ਹੈ, ਟੱਲੀ ਜਿਹੀ ਮਾਰ ਕੇ ਕਹਿੰਦਾ ਕਹਿੰਦਾ ਪਲ ਵਿੱਚ ਲੈ ਕੇ ਦੱਖੂ ਦਾਣੇ, ਹੁਣ ਕਿਉਂ ਆ ਗਈ ਮੱਤ ਟਿਕਾਣੇ? ਆ ਗਈ ਨਾ ਅਕਲ ਹੁਣ? ਹੁਣ ਕਿਉਂ ਆ ਗਈ ਮੱਤ ਟਿਕਾਣੇ, ਤੂੰ ਟਕਸਾਲੀ ਜੱਟ ਨੂੰ ਜਾਣੇ, ਬੁੜੀਏ ਪੁੱਤ ਕਰਾੜਾਂ ਦਾ। ਔਰ ਉਦੋਂ ਇਹ ਸ਼ਬਦ ਵਰਤ ਲਏ ਜਾਂਦੇ ਸੀ ਵੀ ਮੈਂ ਕੋਈ ਏਦਾਂ ਨਹੀਂ ਵੀ ਜਿਹੜਾ ਝਗੜੇ ਤੋਂ ਡਰ ਜਾਊਂਗਾ। ਅਕਸਰ ਜਿਹੜੇ ਕਰਾੜ ਬਾਣੀਏ ਲੋਕ, ਉਹ ਝਗੜੇ 'ਚ ਨਹੀਂ ਸੀ ਪੈਂਦੇ, ਬਹਿ ਕੇ ਗੱਲ ਸੁਲਝਾ ਲੈਂਦੇ ਹੁੰਦੇ ਸੀ, ਹਨਾ, ਉਹਨਾਂ ਸਮਿਆਂ ਦੀਆਂ ਗੱਲਾਂ ਨੇ। ਕਹਿੰਦਾ ਟਕਸਾਲੀ ਜੱਟ ਨੂੰ ਜਾਣੇ, ਬੁੜੀ ਬੁੜੀਏ ਪੁੱਤ ਕਰਾੜਾਂ ਦਾ, ਆ ਵੇਖ ਤਰੌਜਾ ਲੈ ਚੱਲਿਆ ਜੱਟ ਮਾਣ ਮਰਾੜਾਂ ਦਾ, ਮਾਰ ਕੇ ਟੱਲੀ ਤੇ ਉਹ ਲੈ ਗਿਆ। ਸੋ ਕਿੰਨਾ ਸਵਾਦ ਹੁੰਦਾ ਸੀ ਜੀ ਇਹਨਾਂ ਗੀਤਾਂ ਦੇ ਵਿੱਚ। ਸੋ ਜੇ ਤੁਹਾਨੂੰ ਚੰਗਾ ਲੱਗਾ ਤੇ ਹੋਰ ਵੀ ਕਦੇ ਕਿਸੇ ਗੀਤ ਬਾਰੇ ਜ਼ਰੂਰ ਡਿਸਕਸ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।